ਪੰਜਾਬ ਦੇ ਸਰਪੰਚ ਸ਼੍ਰੇਯਸ ਆਈਅਰ ਨੂੰ ਏਸ਼ੀਆ ਕੱਪ ਦੀ ਟੀਮ ਦੇ ਵਿੱਚ ਨਹੀਂ ਚੁਣਿਆ ਗਿਆ ਹੈ। ਇਸ ਦੇ ਪਿੱਛੇ ਕੀ ਕਾਰਨ ਹਨ? ਕਿਉਂ ਉਹਨਾਂ ਨੂੰ ਭਾਰਤੀ ਟੀਮ ਦੀ ਏਸ਼ੀਆ ਕੱਪ ਦੇ ਵਿੱਚ ਕਿਉਂ ਜਗ੍ਹਾ ਨਹੀਂ ਮਿਲੀ? ਇਸ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਸ਼੍ਰੇਯਸ ਆਈਅਰ ਨੂੰ ਕਿਉਂ ਨਹੀਂ ਚੁਣਿਆ ਗਿਆ, ਇਸ ਦੇ ਉੱਤੇ ਅਜੀਤ ਅਗਰਕਰ, ਜੋ ਕਿ ਭਾਰਤੀ ਚੋਣ ਕਮੇਟੀ ਦੇ ਮੈਂਬਰ ਹਨ, ਉਹਨਾਂ ਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਦੱਸਾਂਗੇ। ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਅਜੀਤ ਅਗਰਕਰ ਨੇ ਜਦੋਂ ਟੀਮ ਅਨਾਉਂਸ ਹੁੰਦੀ ਹੈ, ਉੱਥੇ ਸ਼੍ਰੇਯਸ ਆਈਅਰ ਦਾ ਨਾਮ ਨਹੀਂ ਆਉਂਦਾ ਹੈ। ਸ਼੍ਰੇਯਸ ਆਈਅਰ ਬਾਰੇ ਪੁੱਛਿਆ ਜਾਂਦਾ ਹੈ ਕਿ ਉਹਨਾਂ ਨੂੰ ਟੀਮ ਦੇ ਵਿੱਚ ਕਿਉਂ ਨਹੀਂ ਚੁਣਿਆ ਗਿਆ, ਤਾਂ ਅਜੀਤ ਅਗਰਕਰ ਜੀ ਜਵਾਬ ਦਿੰਦੇ ਹਨ ਕਿ ਤੁਸੀਂ ਆਪ ਦੱਸ ਦਿਓ, ਮੈਂ ਉਹਨਾਂ ਨੂੰ ਕਿਹੜੀ ਕਿਹਦੀ ਜਗ੍ਹਾ ਤੇ ਚੁਣਾ। ਇੱਥੇ ਉਹ ਕਹਿ ਰਹੇ ਨੇ, ਨਾ ਤਾਂ ਸ਼੍ਰੇਯਸ ਆਈਅਰ ਦੀ ਗਲਤੀ ਹੈ, ਨਾ ਹੀ ਸਾਡੀ ਕੋਈ ਗਲਤੀ ਹੈ, ਸ਼੍ਰੇਯਸ ਆਈਅਰ ਨੂੰ ਅਸੀਂ ਕਿਹਦੀ ਜਗ੍ਹਾ ਤੇ ਚੁਣੀਏ? ਉਹਨਾਂ ਨੇ ਸਾਫ਼ ਇਸ਼ਾਰਾ ਕੀਤਾ ਕਿ ਟੀਮ ਇੰਡੀਆ ਦੇ ਵਿੱਚ ਸ਼੍ਰੇਯਸ ਆਈਅਰ ਦੀ ਜਗ੍ਹਾ ਨਹੀਂ ਬਣ ਪਾ ਰਹੀ, ਇਸ ਲਈ ਅਸੀਂ ਉਹਨਾਂ ਨੂੰ ਨਹੀਂ ਚੁਣ ਪਾ ਰਹੇ ਹਾਂ। ਅਗਰ ਗੱਲ ਕਰੀਏ ਤਾਂ ਸ਼੍ਰੇਯਸ ਆਈਅਰ ਨੂੰ ਤੁਸੀਂ ਚੁਣਨਾ ਹੁੰਦਾ ਤੇ ਚੁਣ ਸਕਦੇ ਸੀ। ਇੱਥੇ ਕਿਤੇ ਨਾ ਕਿਤੇ ਜੋ ਹੈ ਸ਼੍ਰੇਯਸ ਆਈਅਰ ਰਾਜਨੀਤੀ ਦਾ ਸ਼ਿਕਾਰ ਹੋ ਰਹੇ ਨੇ। ਕਿਉਂ ਹੋ ਰਹੇ ਨੇ? ਕਿਉਂਕਿ ਪਾਕਿਸਤਾਨ ਦਾ ਤੁਸੀਂ ਸਕੁਆਡ ਦੇਖ ਲਓ ਤਾਂ ਉਹਨਾਂ ਨੇ ਸਤਾਰਾਂ ਮੈਂਬਰ ਚੁਣੇ ਨੇ, ਤਾਂ ਇੱਥੇ ਭਾਰਤੀ ਟੀਮ ਨੇ ਸਿਰਫ ਪੰਦਰਾਂ ਮੈਂਬਰ ਹੀ ਚੁਣੇ ਨੇ। ਪਹਿਲੀ ਗੱਲ ਤਾਂ ਪੰਦਰਾਂ ਮੈਂਬਰ ਦੇ ਵਿੱਚ ਸ਼੍ਰੇਯਸ ਆਈਅਰ ਚੁਣੇ ਜਾ ਸਕਦੇ ਸੀ, ਕਿਉਂਕਿ ਉਹਨਾਂ ਦੀ ਪਰਫਾਰਮੈਂਸ ਤੁਸੀਂ ਆਈਪੀਐਲ ਦੇ ਵਿੱਚ ਦੇਖ ਲਓ, ਉਸ ਤੋਂ ਪਹਿਲਾਂ ਸੈਯਦ ਮੁਸ਼ਤਾਕ ਅਲੀ ਟਰਾਫੀ ਵਿੱਚ ਦੇਖ ਲਓ। ਆਈਪੀਐਲ ਹੁਣੇ-ਹੁਣੇ ਟੀ ਟਵੰਟੀ ਕ੍ਰਿਕਟ ਹੋ ਕੇ ਹਟੀ ਹੈ, ਉੱਥੇ ਉਹਨਾਂ ਨੇ ਛੇ ਸੌ ਚਾਰ ਰਨ ਬਣਾਏ ਨੇ, ਅੜਤਾਲੀ ਦਸ਼ਮਲਵ ਛੇ ਦਾ ਉਹਨਾਂ ਦਾ ਜੋ ਹੈ ਔਸਤ ਰਿਹਾ ਹੈ। ਸਟ੍ਰਾਈਕ ਰੇਟ ਦੀ ਗੱਲ ਕਰਾਂ ਤਾਂ ਇੱਕ ਸੌ ਪਚੱਤਰ ਦੇ ਸਟ੍ਰਾਈਕ ਰੇਟ ਨਾਲ ਉਹਨਾਂ ਨੇ ਰਨ ਬਣਾਏ ਨੇ। ਬੱਲੇ ਦੇ ਨਾਲ ਵੀ ਉਹਨਾਂ ਨੇ ਜੋ ਕਮਾਲ ਕੀਤਾ ਹੈ, ਕੈਪਟਨਸੀ ਦੇ ਨਾਲ ਵੀ ਪੰਜਾਬ ਕਿੰਗਸ ਦੀ ਟੀਮ ਨੂੰ ਉਹਨਾਂ ਨੇ ਦਸ ਸਾਲ ਬਾਅਦ ਫਾਈਨਲ ਖਿਲਾ ਦਿੱਤਾ, ਫਿਰ ਵੀ ਪੰਜਾਬ ਦੇ ਸਰਪੰਚ ਨੂੰ ਇੱਥੇ ਨਹੀਂ ਚੁਣਾ ਚੁਣਿਆ ਗਿਆ। ਇੱਥੇ ਅਜੀਤ ਅਗਰਕਰ ਜੀ ਦਾ ਕਹਿਣਾ ਹੈ ਕਿ ਪੰਦਰਾਂ ਦੇ ਵਿੱਚ ਉਹਨਾਂ ਦੀ ਜਗ੍ਹਾ ਨਹੀਂ ਬਣਦੀ। ਹਾਲਾਂਕਿ ਮੈਂ ਇੱਕ ਇੱਥੇ ਕਹੂੰਗਾ ਕਿ ਸ਼੍ਰੇਯਸ ਆਈਅਰ ਨੂੰ ਪੰਦਰਾਂ ਦੇ ਵਿੱਚ ਚੁਣਨਾ ਚਾਹੀਦਾ ਸੀ। ਅਗਰ ਤੁਹਾਡੀ ਪੰਦਰਾਂ ਦੇ ਵਿੱਚ ਜਗ੍ਹਾ ਨਹੀਂ ਬਣਦੀ ਸੀ ਤਾਂ ਸਟੈਂਡ ਬਾਈ ਪਲੇਅਰ ਜਿਹੜੇ ਪੰਜ ਤੁਸੀਂ ਅਨਾਉਂਸ ਕੀਤੇ ਨੇ, ਉਹਨਾਂ ਦੇ ਵਿੱਚ ਵੀ ਸ਼੍ਰੇਯਸ ਆਈਅਰ ਦਾ ਨਾਂ ਕਿਉਂ ਨਹੀਂ ਹੈ? ਮੈਂ ਅਜੀਤ ਅਗਰਕਰ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਸ਼੍ਰੇਯਸ ਆਈਅਰ ਦੀ ਪਹਿਲੇ ਪੰਦਰਾਂ ਦੇ ਵਿੱਚ ਨਹੀਂ ਤਾਂ ਪਹਿਲੇ ਭਾਰਤੀ ਵੀਹ ਟਵੰਟੀ ਟਵੰਟੀ ਦੇ ਜਿਹੜੇ ਪਲੇਅਰ ਨੇ, ਉਹਨਾਂ ਵਿੱਚ ਵੀ ਜਗ੍ਹਾ ਨਹੀਂ ਬਣਦੀ। ਇੱਕ ਬਹੁਤ ਵੱਡਾ ਸਵਾਲ ਅਜੀਤ ਅਗਰਕਰ ਜੀ ਲਈ ਖੜਾ ਹੋ ਜਾਂਦਾ ਹੈ। ਲੇਕਿਨ ਮੈਂ ਤੁਹਾਨੂੰ ਦੱਸ ਦਵਾਂ, ਗੌਤਮ ਗੰਭੀਰ ਜੋ ਕਿ ਟੀਮ ਇੰਡੀਆ ਦੇ ਹੈੱਡ ਕੋਚ ਨੇ, ਕਿਤੇ ਨਾ ਕਿਤੇ ਉਹ ਸ਼੍ਰੇਯਸ ਆਈਅਰ ਨੂੰ ਪਸੰਦ ਨਹੀਂ ਕਰਦੇ। ਜਿੰਨੀਆਂ ਵੀ ਖਬਰਾਂ ਦੇਖਣ ਨੂੰ ਮਿਲ ਰਹੀਆਂ ਨੇ, ਉੱਥੇ ਮੰਨਣਾ ਇਹੀ ਹੈ ਕਿ ਗੌਤਮ ਗੰਭੀਰ ਜੋ ਟੀਮ ਇੰਡੀਆ ਦੇ ਹੈੱਡ ਕੋਚ ਨੇ, ਉਹ ਸ਼੍ਰੇਯਸ ਆਈਅਰ ਨੂੰ ਨਾ ਪਸੰਦ ਕਰਦੇ ਨੇ। ਇਹਦੇ ਪਿੱਛੇ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕੋਲਕਾਤਾ ਨਾਈਟ ਰਾਈਡਰ ਜਦੋਂ ਚੈਂਪੀਅਨ ਬਣੀ ਸੀ, ਉੱਥੇ ਸ਼੍ਰੇਯਸ ਆਈਅਰ ਨੇ ਕਿਹਾ ਸੀ।
ਕਿ ਜਿਹੜਾ ਕ੍ਰੈਡਿਟ ਹੈ ਪੂਰਾ ਗੌਤਮ ਗੰਭੀਰ ਨੂੰ ਦਿੱਤਾ ਜਾ ਰਿਹਾ ਹੈ, ਮੈਨੂੰ ਕਿਸੇ ਨੇ ਕੋਈ ਕ੍ਰੈਡਿਟ ਨਹੀਂ ਦਿੱਤਾ, ਇਸ ਕਰਕੇ ਮੈਂ ਕੋਲਕਾਤਾ ਦੀ ਟੀਮ ਨੂੰ ਛੱਡ ਰਿਹਾ ਹਾਂ। ਇਸ ਕਰਕੇ ਗੌਤਮ ਗੰਭੀਰ ਉਦੋਂ ਦੇ ਸ਼੍ਰੇਯਸ ਆਈਅਰ ਦੇ ਨਾਲ ਨਾਰਾਜ਼ ਨੇ, ਇਸ ਕਰਕੇ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ। ਇਸ ਤੋਂ ਪਹਿਲਾਂ ਗੱਲ ਕਰੀਏ, ਏਸ਼ੀਆ ਕੱਪ ਜਿਹੜਾ ਹੈਗਾ ਉਹ ਦੁਬਈ ਦੇ ਵਿੱਚ ਹੋਣਾ ਹੈ। ਇਸ ਤੋਂ ਪਹਿਲਾਂ ਸ਼੍ਰੇਯਸ ਆਈਅਰ ਦੁਬਈ ਦੇ ਵਿੱਚ ਚੈਂਪੀਅਨ ਟਰਾਫੀ ਖੇਲ ਕੇ ਆ ਚੁੱਕੇ ਨੇ ਤੇ highest run scorer team India ਦੇ ਵੱਲੋਂ ਦੁਬਈ ਦੇ ਵਿੱਚ ਸ਼੍ਰੇਯਸ ਆਈਅਰ ਸਨ, ਲੇਕਿਨ ਫਿਰ ਵੀ ਉਹਨਾਂ ਨੂੰ ਇਹ ਸਭ ਦੇਖਦੇ ਹੋਏ ਨਜ਼ਰ ਅੰਦਾਜ਼ ਕੀਤਾ ਗਿਆ, ਏਸ਼ੀਆ ਕੱਪ ਦੇ ਸਕੁਆਡ ਦੇ ਵਿੱਚ ਹਿੱਸਾ ਨਹੀਂ ਦਿੱਤਾ ਹੈ। ਤੇ ਤੁਹਾਨੂੰ ਦੱਸ ਦਵਾਂ ਇੱਕ ਹੋਰ ਗੱਲ ਕਿ ਸ਼੍ਰੇਯਸ ਆਈਅਰ ਭਾਰਤੀ ਟੀਮ ਦੇ ਵਿੱਚ ਸਭ ਤੋਂ ਵਧੀਆ ਸਪਿਨ ਗੇਂਦਬਾਜ਼ ਖੇਲਣ ਵਾਲੇ ਭਾਰਤੀ ਬੱਲੇਬਾਜ਼ ਨੇ। ਉਹਨਾਂ ਸਾਹਮਣੇ ਸਪਿਨ ਬੋਲਰ ਬਾਲ ਕਰਦੇ ਡਰਦੇ ਨੇ, ਜਿਸ ਤਰ੍ਹਾਂ ਅਈਅਰ ਸਪਿਨ ਗੇਂਦਬਾਜ਼ਾਂ ਨੂੰ ਖੇਲਦੇ ਨੇ। ਫਿਰ ਵੀ ਉਹਨਾਂ ਨੂੰ ਇੱਥੇ ਦੇਖਿਆ ਜਾਏ ਜਗ੍ਹਾ ਨਹੀਂ ਮਿਲਦੀ ਹੈ। ਯੂਏਈ ਦੇ ਵਿੱਚ, ਦੁਬਈ ਦੇ ਵਿੱਚ ਜਿਹੜੀ ਸਪਿਨ ਵਿਕਟ ਸਪਿਨ ਬੋਲਰਾਂ ਨੂੰ ਮਦਦ ਮਿਲੇਗੀ, ਫਿਰ ਵੀ ਇੱਥੇ ਜਿਹੜਾ ਹੈ ਸ਼੍ਰੇਯਸ ਆਈਅਰ ਨੂੰ ਨਜ਼ਰ ਅੰਦਾਜ਼ ਕੀਤਾ ਗਿਆ। ਉੱਥੋਂ ਪਤਾ ਲੱਗਦਾ ਹੈ ਕਿ ਯਾਰ ਗੌਤਮ ਗੰਭੀਰ ਕਿਤੇ ਨਾ ਕਿਤੇ ਸ਼੍ਰੇਯਸ ਆਈਅਰ ਨੂੰ ਟੀਮ ਦੇ ਵਿੱਚ ਨਹੀਂ ਲੈਣਾ ਚਾਹੁੰਦੇ। ਚੈਂਪੀਅਨ ਟਰਾਫੀ ਦੇ ਸਕੁਆਡ ਦੇ ਵਿੱਚ ਰੋਹਿਤ ਸ਼ਰਮਾ ਨੇ ਉਹਨਾਂ ਦਾ ਨਾਮ ਦਿੱਤਾ ਸੀ, ਉੱਥੇ ਵੀ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਬਹੁਤ ਕਮੇਟੀ ਮੈਂਬਰ ਜਿਹੜੇ ਹੈਗੇ ਨੇ ਇਸ ਟੀਮ ਦੇ ਚਯਨ ਕਰਤਾ, ਉਹਨਾਂ ਦੇ ਵੱਲੋਂ ਜਿਹੜਾ ਸੀ ਕਿਹਾ ਗਿਆ ਸੀ ਕਿ ਤੁਸੀਂ ਪੰਦਰਾਂ ਮੈਂਬਰੀ ਜਿਹੜੀ ਕਮੇਟੀ ਟੀਮ ਚੁਣਨੀ ਆ ਉਹ ਤੁਸੀਂ ਬਿਨਾਂ ਸ਼੍ਰੇਯਸ ਆਈਅਰ ਦੇ ਚੁਣੋ, ਲੇਕਿਨ ਗੌਤਮ ਗੰਭੀਰ ਦੇ ਹੋਣ ਦੇ ਬਾਵਜੂਦ ਵੀ ਉੱਥੇ ਰੋਹਿਤ ਸ਼ਰਮਾ ਨੇ ਕਿਹਾ ਸੀ ਮੈਨੂੰ ਸ਼੍ਰੇਯਸ ਆਈਅਰ ਚਾਹੀਦਾ ਹੈ। ਤੇ ਕਿਤੇ ਨਾ ਕਿਤੇ ਆ ਤੁਸੀਂ ਦੇਖ ਸਕਦੇ ਹੋ ਕਿ ਗੌਤਮ ਗੰਭੀਰ ਇੱਥੇ ਨਹੀਂ ਚਾਹੁੰਦੇ ਕਿ ਸ਼੍ਰੇਯਸ ਆਈਅਰ ਟੀਮ ਦੇ ਵਿੱਚ ਚੁਣੇ ਜਾਣ। ਇਸੇ ਵਜ੍ਹਾ ਕਰਕੇ ਹੀ ਸ਼੍ਰੇਯਸ ਆਈਅਰ ਨੂੰ ਏਸ਼ੀਆ ਕੱਪ ਦੇ ਸਕੁਆਡ ਦੇ ਵਿੱਚ ਹਿੱਸਾ ਨਹੀਂ ਮਿਲਿਆ ਹੈ, ਉਹਨਾਂ ਨੂੰ ਟੀਮ ਦੇ ਵਿੱਚ ਜਗ੍ਹਾ ਨਹੀਂ ਮਿਲੀ ਹੈ। ਤੁਹਾਡਾ ਇਸ ਦੇ ਬਾਰੇ ਕੀ ਰਾਏ ਹੈ? ਕੀ ਸ਼੍ਰੇਯਸ ਆਈਅਰ ਨੂੰ ਟੀਮ ਦੇ ਵਿੱਚ ਜਗ੍ਹਾ ਮਿਲਣੀ ਚਾਹੀਦੀ ਸੀ ਕਿ ਨਹੀਂ? ਕੀ ਤੁਸੀਂ ਗੌਤਮ ਗੰਭੀਰ ਤੇ ਸ਼੍ਰੇਯਸ ਆਈਅਰ ਦੇ ਇਸ ਚੀਜ਼ ਜਿਹੜੀ ਇਹਨਾਂ ਦੀ ਆਪਸ ਵਿੱਚ ਤਕਰਾਰ ਹੈ ਇਹਦੇ ਬਾਰੇ ਜਾਣਦੇ ਸੀ ਪਹਿਲਾਂ? ਕਮੈਂਟ ਬਾਕਸ ਤੁਹਾਡੇ ਲਈ ਹੈ, ਕਮੈਂਟ ਦੇ ਵਿੱਚ ਬਤਾ ਦੱਸੋ, ਮੈਨੂੰ ਦੱਸੋ ਕਿ ਯਾਰ ਸ਼੍ਰੇਯਸ ਆਈਅਰ ਨੂੰ ਨਾ ਚੁਣਨ ਦਾ ਕਾਰਨ ਕੀ ਤੁਹਾਨੂੰ ਲੱਗਦਾ ਹੈ ਤੇ ਕੀ ਸ਼੍ਰੇਯਸ ਆਈਅਰ ਨੂੰ ਏਸ਼ੀਆ ਕੱਪ ਦੇ ਸਕੁਆਡ ਦੇ ਵਿੱਚ ਜਗ੍ਹਾ ਮਿਲਣੀ ਚਾਹੀਦੀ ਸੀ ਕਿ ਨਹੀਂ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ। ਵੀਡੀਓ ਚੰਗਾ ਲੱਗਾ ਹੈ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ Khed Punjab ਚੈਨਲ ਨੂੰ ਆਪਣਾ ਪਿਆਰ ਦਿਖਾਉਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।